ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਨਾਲ ਕਰੋ ਇਹ ਕੰਮ, ਹੋ ਜਾਓਗੇ ਧਨਵਾਨ। ਦੋਸਤੋ, ਸਫਾਈ ਦਾ ਜਿੰਨਾ ਮਹੱਤਵ ਜੋਤਿਸ਼ ਸ਼ਾਸਤਰ ਵਿੱਚ ਹੈ, ਉਨਾ ਹੀ ਮਹੱਤਵ Vastu Shastra ਵਿੱਚ ਵੀ ਦੱਸਿਆ ਗਿਆ ਹੈ। ਘਰ ਜੇਕਰ ਸਾਫ਼ ਸੁਥਰਾ ਹੋਵੇਗਾ ਤਾਂ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਸਾਫ਼ ਸਫਾਈ 'ਚ ਪਾਣੀ ਸਭ ਤੋਂ ਖਾਸ ਭੂਮਿਕਾ ਨਿਭਾਉਂਦਾ ਹੈ। ਦੋਸਤੋ, ਸਾਫ਼ ਸਫਾਈ ਭਲਾ ਕਿਸ ਨੂੰ ਪਸੰਦ ਨਹੀਂ ਹੁੰਦੀ? ਇਹੀ ਕਾਰਨ ਹੈ ਕਿ ਲੋਕ ਹਰ ਰੋਜ਼ ਸਵੇਰੇ ਘਰ ਦੀ ਸਾਫ਼ ਸਫਾਈ ਕਰਦੇ ਹਨ। ਇਸ ਕੰਮ ਦੇ ਲਈ ਔਰਤਾਂ ਕਾਫੀ ਅੱਗੇ ਰਹਿੰਦੀਆਂ ਹਨ। ਉਹ ਹਰ ਸਮੇਂ ਘਰ ਨੂੰ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਕਰਦੀਆਂ ਹਨ। ਇਹੀ ਕਾਰਨ ਹੈ ਕਿ ਔਰਤਾਂ ਨੂੰ ਗ੍ਰਹਿ ਲਕਸ਼ਮੀ ਵੀ ਕਿਹਾ ਜਾਂਦਾ ਹੈ। ਪਰ ਘਰ ਦੀ ਸਾਫ਼ ਸਫਾਈ ਦੇ ਨਾਲ ਪਾਣੀ ਨਾਲ ਕੀਤਾ ਗਿਆ ਇੱਕ ਛੋਟਾ ਜਿਹਾ ਉਪਾਅ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਲਿਆ ਸਕਦਾ ਹੈ। ਇਹਨਾਂ ਵਿੱਚੋਂ ਇੱਕ ਉਪਾਅ ਹੈ ਮੁੱਖ ਦਰਵਾਜ਼ੇ ਤੇ ਪਾਣੀ ਛਿੜਕਣ ਦਾ। ਇੱਥੇ ਅਸੀਂ ਤੁਹਾਨੂੰ ਇਸ ਦੇ ਫਾਇਦੇ ਬਾਰੇ ਦੱਸਣ ਜਾ ਰਹੇ ਹਾਂ ਤੇ ਵਾਸਤੂ ਨਾਲ ਜੁੜੇ ਕੁਝ ਨਿਯਮਾਂ ਦੀ ਚਰਚਾ ਕਰਾਂਗੇ। ਆਓ ਜਾਣੀਏ ਹਰ ਰੋਜ਼ ਸਵੇਰੇ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਪਾਣੀ ਦੇ ਛਿੜਕਾਵ ਨਾਲ ਮਿਲਣ ਵਾਲੇ ਲਾਭਾਂ ਦੇ ਬਾਰੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਬਣਿਆ ਰਹੇ, ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਦੋਸਤੋ, Vastu Shastra ਅਨੁਸਾਰ ਘਰ 'ਚ ਹਰ ਕੋਨੇ 'ਚ ਨਕਾਰਾਤਮਕ ਤੇ ਸਕਾਰਾਤਮਕ ਊਰਜਾ ਨਿਕਲਦੀ ਹੈ। ਇਸ ਲਈ ਜ਼ਰੂਰੀ ਹੈ ਕਿ ਘਰ ਦਾ ਹਰ ਕੋਨਾ ਵਾਸਤੂ ਦੋਸ਼ ਤੋਂ ਮੁਕਤ ਹੋਵੇ। ਵਾਸਤੂ ਵਿੱਚ ਕਈ ਇਹੋ ਜਿਹੇ ਉਪਾਅ ਦੱਸੇ ਗਏ ਹਨ ਜਿਨ੍ਹਾਂ ਨੂੰ ਅਪਣਾ ਕੇ ਵਿਅਕਤੀ ਬੁਰੀਆਂ ਤਾਕਤਾਂ ਦੇ ਨਾਲ-ਨਾਲ ਨਕਾਰਾਤਮਕ ਊਰਜਾ ਤੋਂ ਛੁਟਕਾਰਾ ਪਾ ਸਕਦਾ ਹੈ। ਇਹਨਾਂ ਉਪਾਇਆਂ ਵਿੱਚੋਂ ਇੱਕ ਹੈ ਘਰ ਦੇ ਮੁੱਖ ਦਰਵਾਜ਼ੇ ਤੇ ਰੋਜ਼ਾਨਾ ਪਾਣੀ ਦਾ ਛਿੜਕਾਵ ਕਰਨਾ। ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਘਰ ਦੇ ਮੁੱਖ ਦਰਵਾਜ਼ੇ ਤੇ ਦੇਵੀ ਦੇਵਤਿਆਂ ਦਾ ਆਗਮਨ ਹੁੰਦਾ ਹੈ, ਪਰ ਇਸ ਦੇ ਨਾਲ ਹੀ ਨਕਾਰਾਤਮਕ ਊਰਜਾ ਵੀ ਘਰ ਵਿੱਚ ਆ ਜਾਂਦੀ ਹੈ। ਇਸ ਲਈ ਮੁੱਖ ਦਰਵਾਜ਼ੇ ਤੇ ਸਵਾਸਤਿਕ ਦਾ ਚਿੰਨ੍ਹ ਬਣਾਉਣ ਤੋਂ ਲੈ ਕੇ ਰੰਗੋਲੀ ਬਣਾਉਣ ਤੱਕ ਦੇ ਉਪਾਅ ਕੀਤੇ ਜਾਂਦੇ ਹਨ। ਇਸ ਤੋਂ ਇਲਾਵਾ ਤੁਸੀਂ ਚਾਹੇ ਤਾਂ ਇਸ ਤਰ੍ਹਾਂ ਰੋਜ਼ਾਨਾ ਪਾਣੀ ਦਾ ਛਿੜਕਾਵ ਵੀ ਕਰ ਸਕਦੇ ਹੋ। ਆਓ ਜਾਣਦੇ ਹਾਂ ਇਹਨਾਂ ਦੇ ਲਾਭ ਤੇ ਕਿਵੇਂ ਕੀਤੇ ਜਾਂਦੇ ਹਨ ਛਿੜਕਾਵ। ਨੰਬਰ ਇੱਕ, ਵਾਸਤੂ ਦੇ ਹਿਸਾਬ ਨਾਲ ਘਰ ਦੇ ਸਾਹਮਣੇ ਪਾਣੀ ਦਾ ਛਿੜਕਾਵ ਕਰਨਾ ਸ਼ੁਭ ਹੈ। ਘਰ ਦੇ ਸਾਹਮਣੇ ਪਾਣੀ ਦਾ ਛਿੜਕਾਵ ਕਰਨਾ ਸਾਫ਼ ਸਫਾਈ ਤੇ ਸ਼ੁੱਧਤਾ ਦੇ ਲਿਹਾਜ਼ ਨਾਲ ਵੀ ਖਾਸ ਹੈ, ਪਰ ਵਾਸਤੂ ਅਨੁਸਾਰ ਇਸ ਦੇ ਹੋਰ ਵੀ ਫਾਇਦੇ ਹਨ। ਤਾਂ ਆਓ ਤੁਹਾਨੂੰ ਦੱਸਦੇ ਹਾਂ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕਣਾ ਕਿੰਨਾ ਲਾਭਦਾਇਕ ਹੈ।
ਉਂਝ ਤਾਂ ਘਰ 'ਚ ਸੁੱਖ ਤੇ ਖੁਸ਼ਹਾਲੀ ਲਿਆਉਣ ਲਈ ਅਸੀਂ ਕਈ ਉਪਾਅ ਕਰਦੇ ਹਾਂ, ਜਾਣਕਾਰੀ ਦੀ ਕਮੀ ਨਾਲ ਉਸ ਦਾ ਪੂਰਾ ਲਾਭ ਸਾਨੂੰ ਨਹੀਂ ਮਿਲਦਾ। ਹਾਲਾਂਕਿ ਪਾਣੀ ਦੇ ਇੱਕ ਛੋਟੇ ਜਿਹੇ ਉਪਾਅ ਨੂੰ ਅਪਣਾ ਕੇ ਤੁਸੀਂ ਲਾਭ ਉਠਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਹਰ ਰੋਜ਼ ਸਵੇਰੇ ਜਲਦੀ ਉੱਠਣਾ ਹੈ। ਇਸ ਤੋਂ ਬਾਅਦ ਇਸ਼ਨਾਨ ਕਰਕੇ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਪਾਣੀ ਦਾ ਛਿੜਕਾਅ ਕਰੋ। ਜੇਕਰ ਤਾਂਬੇ ਦੀ ਗੜਵੀ ਨਾਲ ਸਾਫ਼ ਪਾਣੀ ਲੈ ਕੇ ਛਿੜਕਾਅ ਕੀਤਾ ਜਾਵੇ ਤਾਂ ਇਸ ਨਾਲ ਹੋਰ ਵੀ ਜ਼ਿਆਦਾ ਲਾਭ ਹੁੰਦਾ ਹੈ। ਇਸ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹਿੰਦੀ ਹੈ ਤੇ ਘਰ ਦੇ ਲੋਕ ਵੀ ਸਿਹਤਮੰਦ ਰਹਿੰਦੇ ਹਨ। ਤਾਂਬੇ ਦੀ ਭਾਂਡੇ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਤੇ ਵਿਗਿਆਨਿਕ ਰੂਪ ਨਾਲ ਵੀ ਇਸ ਦਾ ਖਾਸ ਮਹੱਤਵ ਹੈ। ਡਾਕਟਰ ਤੇ ਵੈਦ ਵੀ ਰਾਤ ਭਰ ਤਾਂਬੇ ਦੇ ਭਾਂਡੇ ਵਿੱਚ ਪਾਣੀ ਰੱਖ ਕੇ ਸਵੇਰੇ ਉਸ ਦਾ ਸੇਵਨ ਕਰਨ ਦੀ ਸਲਾਹ ਦਿੰਦੇ ਹਨ। ਇਹ ਸਿਹਤ ਦੇ ਲਿਹਾਜ਼ ਨਾਲ ਵੀ ਚੰਗਾ ਮੰਨਿਆ ਜਾਂਦਾ ਹੈ। ਤਾਂਬੇ ਦੀ ਗੜਵੀ ਨਾਲ ਮੇਨ ਦਰਵਾਜ਼ੇ ਤੇ ਪਾਣੀ ਦਾ ਛਿੜਕਾਅ ਕਰਨ ਨਾਲ ਘਰ ਦੇ ਬਾਹਰ ਮੌਜੂਦ ਕੀਟਾਣੂ ਨਸ਼ਟ ਹੋ ਜਾਂਦੇ ਹਨ। ਇਸ ਨਾਲ ਨਾ ਸਿਰਫ ਘਰ ਦੇ ਨੇੜੇ ਤੇੜੇ ਦਾ ਵਾਤਾਵਰਨ ਸਾਫ਼ ਹੁੰਦਾ ਹੈ, ਬਲਕਿ ਇਸ ਉਪਾਅ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਇਸ ਤਰ੍ਹਾਂ ਕਰਨ ਨਾਲ ਘਰ ਦੀ ਨਕਾਰਾਤਮਕਤਾ ਦੂਰ ਹੁੰਦੀ ਹੈ ਤੇ ਘਰ ਵਿੱਚ ਖੁਸ਼ੀਆਂ ਆਉਂਦੀਆਂ ਹਨ। ਘਰ ਦੇ ਮੈਂਬਰ ਵੀ ਸਿਹਤਮੰਦ ਰਹਿੰਦੇ ਹਨ। ਨੰਬਰ ਦੋ, ਹਫ਼ਤੇ ਵਿੱਚ ਇੱਕ ਵਾਰ ਨਮਕ ਤੇ ਪਾਣੀ ਦਾ ਵੀ ਛਿੜਕਾਅ ਕਰੋ। ਘਰ ਦੇ ਬਾਹਰ ਪਾਣੀ ਦਾ ਛਿੜਕਾਅ ਕਰਦੇ ਸਮੇਂ ਹਫ਼ਤੇ ਵਿੱਚ ਇੱਕ ਦਿਨ ਨਮਕ ਮਿਲਿਆ ਪਾਣੀ ਵੀ ਛਿੜਕਣਾ ਚਾਹੀਦਾ ਹੈ। ਵਾਸਤੂ ਅਨੁਸਾਰ ਇਸ ਦੇ ਕਈ ਫਾਇਦੇ ਹਨ। ਦਰਅਸਲ ਨਮਕ ਨਕਾਰਾਤਮਕ ਨੂੰ ਦੂਰ ਕਰਦਾ ਹੈ। ਇਹ ਵਿਗਿਆਨਿਕ ਪਹਿਲੂ ਤੋਂ ਵੀ ਚੰਗਾ ਹੈ। ਹਫ਼ਤੇ 'ਚ ਇੱਕ ਵਾਰ ਨਮਕ ਮਿਲੇ ਪਾਣੀ ਦਾ ਛਿੜਕਾਅ ਕਰਨ ਨਾਲ ਘਰ ਦੇ ਸਾਹਮਣੇ ਪੈਦਾ ਹੋ ਰਹੇ ਪਰਜੀਵੀ ਖਤਮ ਹੋ ਜਾਂਦੇ ਹਨ। ਪੁਰਾਣੇ ਸਮੇਂ ਵਿੱਚ ਘਰ ਦੇ ਵਿਹੜੇ ਨੂੰ ਪੂਰੀ ਤਰ੍ਹਾਂ ਧੋਣ ਦਾ ਪ੍ਰਚਲਨ ਸੀ। ਅੱਜ ਕੱਲ੍ਹ ਫਲੈਟ ਕਲਚਰ ਵੀ ਵੱਡੇ ਵਿਹੜੇ ਨਹੀਂ ਰਹੇ, ਪਰ ਫਿਰ ਵੀ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਨਮਕ ਦੇ ਪਾਣੀ ਦਾ ਪੋਚਾ ਲਗਾਉਣਾ ਚਾਹੀਦਾ ਹੈ, ਜਿਸ ਨਾਲ ਰੋਗ ਤੇ ਦੁੱਖ ਆਦਿ ਘਰ ਦੇ ਅੰਦਰ ਨਹੀਂ ਆਉਂਦੇ। ਇਸ ਤਰ੍ਹਾਂ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਦਾ ਛਿੜਕਾਅ ਤੁਹਾਡੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦਾ ਹੈ ਤੇ ਧਨ ਨਾਲ ਘਰ ਨੂੰ ਪੂਰਨ ਕਰ ਸਕਦਾ ਹੈ। ਨੰਬਰ ਤਿੰਨ, ਹਲਦੀ ਵਾਲੇ ਪਾਣੀ ਨਾਲ ਕਰੋ ਘਰ ਦੇ ਮੁੱਖ ਦਰਵਾਜ਼ੇ ਤੇ ਛਿੜਕਾਅ। ਅੱਜ ਦੀ ਭੱਜ ਨੱਠ ਦੀ ਜ਼ਿੰਦਗੀ ਵਿੱਚ ਲੋਕ ਘਰ ਦੇ ਮੁੱਖ ਦਰਵਾਜ਼ੇ ਤੇ ਦਿਉੜੀ ਨਹੀਂ ਬਣਾਉਂਦੇ, ਪਰ ਵਾਸਤੂ ਅਨੁਸਾਰ ਤੁਹਾਨੂੰ ਦਿਉੜੀ ਜ਼ਰੂਰ ਬਣਾਉਣੀ ਚਾਹੀਦੀ ਹੈ। ਇਸ ਤੋਂ ਬਾਅਦ ਰੋਜ਼ ਸਵੇਰੇ ਪਾਣੀ 'ਚ ਹਲਦੀ ਮਿਲਾ ਕੇ ਦਿਉੜੀ ਨੂੰ ਧੋਣਾ ਚੰਗਾ ਮੰਨਿਆ ਜਾਂਦਾ ਹੈ। ਦਰਵਾਜ਼ੇ ਦੇ ਦੋਨੋਂ ਪਾਸੇ ਥੋੜ੍ਹਾ ਥੋੜ੍ਹਾ ਪਾਣੀ ਵੀ ਡੇਗਣਾ ਚਾਹੀਦਾ ਹੈ। ਇਸ ਨਾਲ ਨਕਾਰਾਤਮਕਤਾ ਦੂਰ ਹੁੰਦੀ ਹੈ, ਨੇੜੇ ਤੇੜੇ ਦਾ ਮਾਹੌਲ ਸਾਫ਼ ਰਹਿੰਦਾ ਹੈ ਤੇ ਘਰ ਵਿੱਚ ਖੁਸ਼ਹਾਲੀ ਦਾ ਵਾਸ ਹੁੰਦਾ ਹੈ। ਜੇਕਰ ਤੁਹਾਡੇ ਘਰ ਵਿੱਚ ਦਿਉੜੀ ਨਹੀਂ ਹੈ ਤਾਂ ਵੀ ਹਲਦੀ ਮਿਲੇ ਪਾਣੀ ਦਾ ਛਿੜਕਾਅ ਮੁੱਖ ਦਰਵਾਜ਼ੇ ਦੇ ਸਾਹਮਣੇ ਕਰਨਾ ਚਾਹੀਦਾ ਹੈ। ਮਾਨਤਾ ਹੈ ਕਿ ਜੇਕਰ ਘਰ ਦੇ ਮੁੱਖ ਦਰਵਾਜ਼ੇ ਤੇ ਇਸ ਤਰ੍ਹਾਂ ਹਰ ਦਿਨ ਹਲਦੀ ਦੇ ਪਾਣੀ ਦਾ ਛਿੜਕਾਅ ਕੀਤਾ ਜਾਵੇ ਤਾਂ ਮਾਂ ਲਕਸ਼ਮੀ ਤੇ ਮਾ ਅਨਪੂਰਨਾ ਖੁਸ਼ ਹੁੰਦੀ ਹੈ ਤੇ ਘਰ ਵਿੱਚ ਉਹਨਾਂ ਦਾ ਵਾਸ ਹਮੇਸ਼ਾ ਬਣਿਆ ਰਹਿੰਦਾ ਹੈ। ਜੋਤਿਸ਼ ਅਨੁਸਾਰ ਜੇਕਰ ਘਰ ਦੇ ਮੁੱਖ ਦਰਵਾਜ਼ੇ ਤੇ ਹਲਦੀ ਦੇ ਪਾਣੀ 'ਚ ਇੱਕ ਰੁਪਏ ਦਾ ਸਿੱਕਾ ਪਾ ਕੇ ਛਿੜਕਾਅ ਕੀਤਾ ਜਾਵੇ ਤਾਂ ਫਿਰ ਉਸ ਸਿੱਕੇ ਨੂੰ ਮੰਦਰ ਵਿੱਚ ਰੱਖ ਦਿੱਤਾ ਜਾਵੇ ਤਾਂ ਜ਼ਿੰਦਗੀ ਵਿੱਚ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਹੁੰਦੀ। ਨੰਬਰ ਚਾਰ, ਨਕਾਰਾਤਮਕ ਊਰਜਾ ਤੋਂ ਮਿਲੇਗੀ ਮੁਕਤੀ। ਵਾਸਤੂ ਅਨੁਸਾਰ ਮੁੱਖ ਦਰਵਾਜ਼ੇ ਤੇ ਪਾਣੀ ਦਾ ਛਿੜਕਾਅ ਕਰਨ ਨਾਲ ਘਰ ਵਿੱਚ ਨਕਾਰਾਤਮਕਤਾ ਤੇ ਬੁਰੀ ਤਾਕਤ ਪ੍ਰਵੇਸ਼ ਨਹੀਂ ਕਰਦੀ। ਇਹ ਕਵਚ ਦੀ ਤਰ੍ਹਾਂ ਕੰਮ ਕਰਦਾ ਹੈ। ਸਵੇਰੇ ਜਲਦੀ ਉੱਠ ਕੇ ਹਥੇਲੀ ਵਿੱਚ ਪਾਣੀ ਲੈ ਕੇ ਮੁੱਖ ਦਰਵਾਜ਼ੇ ਤੇ ਛਿੜਕਣ ਨਾਲ ਵਾਸਤੂ ਦੋਸ਼ ਤੋਂ ਮੁਕਤੀ ਮਿਲਦੀ ਹੈ। ਵਾਸਤੂ ਦੇ ਹਿਸਾਬ ਨਾਲ ਘਰ ਦਾ ਮੁੱਖ ਦਰਵਾਜ਼ਾ ਕਾਫੀ ਸ਼ੁਭ ਹੁੰਦਾ ਹੈ। ਜੇਕਰ ਇਹ ਜਗ੍ਹਾ ਸਾਫ਼ ਸੁਥਰੀ ਰਹੇਗੀ ਤਾਂ ਘਰ ਵਿੱਚ ਨਕਾਰਾਤਮਕ ਊਰਜਾ ਨਹੀਂ ਆ ਸਕੇਗੀ। ਇਸ ਨਾਲ ਘਰ ਵਿੱਚ ਰਹਿਣ ਵਾਲੇ ਲੋਕਾਂ ਦੀ ਕਿਸਮਤ ਚਮਕੇਗੀ, ਨਾਲ ਹੀ ਆਰਥਿਕ ਮਜ਼ਬੂਤੀ ਹੋਵੇਗੀ ਤੇ ਤਰੱਕੀ ਮਿਲੇਗੀ। ਵਾਸਤੂ ਅਨੁਸਾਰ ਇਹ ਵੀ ਮੰਨਿਆ ਜਾਂਦਾ ਹੈ ਕਿ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕਣ ਨਾਲ ਸਕਾਰਾਤਮਕ ਊਰਜਾ ਆਕਰਸ਼ਿਤ ਹੁੰਦੀ ਹੈ ਤੇ ਖੁਸ਼ਹਾਲੀ ਆਉਂਦੀ ਹੈ। ਮੁੱਖ ਦਰਵਾਜ਼ੇ ਤੇ ਪਾਣੀ ਛਿੜਕਣ ਨਾਲ ਨਕਾਰਾਤਮਕ ਊਰਜਾ ਤੇ ਵਾਸਤੂ ਦੋਸ਼ ਖਤਮ ਹੋ ਜਾਂਦੇ ਹਨ, ਜਿਸ ਨਾਲ ਘਰ ਵਿੱਚ ਹੋਣ ਵਾਲੇ ਕਲੇਸ਼ਾਂ ਤੋਂ ਵੀ ਮੁਕਤੀ ਮਿਲਦੀ ਹੈ। ਨੰਬਰ ਪੰਜ, ਨਕਾਰਾਤਮਕਤਾ ਦੂਰ ਕਰਦਾ ਹੈ ਤੁਲਸੀ ਦਾ ਪਾਣੀ। ਵਾਸਤੂ ਸ਼ਾਸਤਰ ਅਨੁਸਾਰ ਤੁਲਸੀ ਦਾ ਪੌਦਾ ਘਰ ਵਿੱਚ ਸਕਾਰਾਤਮਕਤਾ ਲਿਆਉਂਦਾ ਹੈ, ਇਸ ਲਈ ਤੁਲਸੀ ਦੇ ਪੌਦੇ ਨੂੰ ਘਰ ਵਿੱਚ ਜ਼ਰੂਰ ਲਗਾਉਣਾ ਚਾਹੀਦਾ ਹੈ। ਉੱਥੇ ਤੁਲਸੀ ਦੇ ਪਾਣੀ ਨੂੰ ਜੇਕਰ ਮੁੱਖ ਦਰਵਾਜ਼ੇ ਤੇ ਛਿੜਕਿਆ ਜਾਵੇ ਤਾਂ ਨਕਾਰਾਤਮਕਤਾ ਘਰ ਵਿੱਚ ਨਹੀਂ ਆਉਂਦੀ। ਦੂਜਾ ਕਾਰਨ ਹੈ ਕਿ ਇਸ ਨਾਲ ਘਰ ਵਿੱਚ ਸਕਾਰਾਤਮਕਤਾ ਵੱਧਦੀ ਹੈ ਤੇ ਜੇਕਰ ਘਰ ਵਿੱਚ ਕੋਈ ਵਾਸਤੂ ਦੋਸ਼ ਹੋਵੇ ਤਾਂ ਉਹ ਵੀ ਦੂਰ ਹੋ ਜਾਂਦਾ ਹੈ। ਤੀਜਾ ਕਾਰਨ ਹੈ ਘਰ ਦੇ ਮੁੱਖ ਦਰਵਾਜ਼ੇ ਤੇ ਤੁਲਸੀ ਦਾ ਪਾਣੀ ਛਿੜਕਣ ਨਾਲ ਮਾਂ ਲਕਸ਼ਮੀ ਦਾ ਘਰ ਵਿੱਚ ਆਗਮਨ ਤੇ ਸਥਾਈ ਨਿਵਾਸ ਹੁੰਦਾ ਹੈ। ਇਸ ਨਾਲ ਘਰ ਵਿੱਚ ਆਰਥਿਕ ਸਥਿਤੀ ਸੁਧਰਦੀ ਹੈ ਤੇ ਪੈਸੇ ਨਾਲ ਜੁੜੀਆਂ ਮੁਸ਼ਕਲਾਂ ਤੋਂ ਛੁਟਕਾਰਾ ਮਿਲਦਾ ਹੈ। ਸਫਲਤਾ ਦਾ ਮਾਰਗ ਖੁੱਲ੍ਹਣ ਲੱਗਦਾ ਹੈ। ਹਾਲਾਂਕਿ ਤੁਲਸੀ ਦਾ ਪਾਣੀ ਛਿੜਕਦੇ ਸਮੇਂ ਕੁਝ ਗੱਲਾਂ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ, ਜਿਵੇਂ ਪਾਣੀ 'ਚ ਤੁਲਸੀ ਮਿਲਾ ਕੇ ਛਿੜਕੋ, ਪਰ ਤੁਲਸੀ ਨੂੰ ਜ਼ਮੀਨ ਤੇ ਡਿੱਗਣ ਨਾ ਦਿਓ। ਤੁਲਸੀ ਤੁਲਸੀ ਦੇ ਪੱਤੇ ਨੂੰ ਖਾ ਲਓ ਤੇ ਪਾਣੀ ਦੇ ਸੁੱਕਣ ਤੋਂ ਪਹਿਲਾਂ ਮੇਨ ਦਰਵਾਜ਼ੇ ਤੇ ਪੈਰ ਨਾ ਰੱਖੋ। ਇਸ ਤੋਂ ਇਲਾਵਾ ਤੁਲਸੀ ਦੇ ਪਾਣੀ ਨੂੰ ਸਿਰਫ ਤਾਂਬੇ ਦੇ ਭਾਂਡੇ ਵਿੱਚ ਰੱਖੋ। ਸਟੀਲ, ਪਲਾਸਟਿਕ ਜਾਂ ਅਸ਼ੁੱਧ ਧਾਤੂਆਂ ਦਾ ਇਸਤੇਮਾਲ ਨਾ ਕਰੋ। ਘਰ ਦੇ ਮੇਨ ਦਰਵਾਜ਼ੇ ਤੇ ਘਿਓ ਦਾ ਦੀਵਾ ਜ਼ਰੂਰ ਜਗਾਓ। ਇਸ ਨਾਲ ਘਰ ਵਿੱਚ ਚੰਗੀਆਂ ਤਾਕਤਾਂ ਪ੍ਰਵੇਸ਼ ਕਰਦੀਆਂ ਹਨ।
ਨੰਬਰ ਛੇ, ਸਵਾਸਤਿਕ ਦਾ ਚਿੰਨ੍ਹ ਸ਼ੁੱਧਤਾ ਦਾ ਤੇ ਖੁਸ਼ਹਾਲੀ ਦਾ ਪ੍ਰਤੀਕ। ਹਿੰਦੂ ਧਰਮ ਵਿੱਚ ਸਵਾਸਤਿਕ ਨੂੰ ਬਹੁਤ ਸ਼ੁਭ ਮੰਨਿਆ ਗਿਆ ਹੈ। ਮਾਨਤਾ ਹੈ ਕਿ ਇਸ ਨੂੰ ਘਰ ਦੇ ਬਾਹਰ ਲਗਾਉਣ ਨਾਲ ਸੁੱਖ ਤੇ ਖੁਸ਼ਹਾਲੀ ਆਉਂਦੀ ਹੈ। ਰੋਜ਼ਾਨਾ ਘਰ ਦੇ ਮਾਲਕ ਜਾਂ ਵੱਡੇ ਪੁੱਤ ਨੂੰ ਮੁੱਖ ਦਰਵਾਜ਼ੇ ਦੇ ਦੋਨੋਂ ਪਾਸੇ ਸੰਧੂਰ ਨਾਲ ਸਵਾਸਤਿਕ ਦਾ ਚਿੰਨ੍ਹ ਬਣਾ ਕੇ ਉਸ ਦੀ ਪੂਜਾ ਕਰਨੀ ਚਾਹੀਦੀ ਹੈ। ਇਸ ਨਾਲ ਆਰਥਿਕ ਸਥਿਤੀ ਮਜ਼ਬੂਤ ਹੁੰਦੀ ਹੈ। ਇਸ ਦੇ ਨਾਲ ਤੁਸੀਂ ਆਟੇ ਦਾ ਨਾਲ ਘਰ ਦੇ ਮੁੱਖ ਦਰਵਾਜ਼ੇ ਦੇ ਦੋਨੋਂ ਪਾਸੇ ਛੋਟੀਆਂ-ਛੋਟੀਆਂ ਰੰਗੋਲੀਆਂ ਜਾਂ ਮਾਂ ਲਕਸ਼ਮੀ ਦੇ ਪੈਰਾਂ ਦੇ ਚਿੰਨ੍ਹ ਬਣਾ ਸਕਦੇ ਹੋ। ਹਰ ਰੋਜ਼ ਘਰ ਵਿੱਚ ਪੂਜਾ ਪਾਠ ਕਰੋ ਤੇ ਪੂਜਾ ਤੋਂ ਬਾਅਦ ਮੁੱਖ ਦਰਵਾਜ਼ੇ ਤੇ ਭਾਂਡੇ 'ਚ ਹਲਦੀ ਤੇ ਪਾਣੀ ਦਾ ਛਿੜਕਾਵ ਕਰੋ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਇਸ ਤੋਂ ਇਲਾਵਾ ਨਿਯਮਿਤ ਰੂਪ ਨਾਲ ਘਰ ਦੇ ਮੁੱਖ ਦਰਵਾਜ਼ੇ ਤੇ ਸਵੇਰ ਤੇ ਸ਼ਾਮ ਨੂੰ ਇੱਕ ਘਿਓ ਦਾ ਦੀਵਾ ਜ਼ਰੂਰ ਜਗਾਓ। ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਖੁਸ਼ ਹੁੰਦੀ ਹੈ ਤੇ ਘਰ ਵਿੱਚ ਉਹਨਾਂ ਦਾ ਸਥਾਈ ਵਾਸ ਬਣਿਆ ਰਹਿੰਦਾ ਹੈ। ਨੰਬਰ ਸੱਤ, ਮੁੱਖ ਦਰਵਾਜ਼ੇ ਤੇ ਕਪੂਰ ਦਾ ਪਾਣੀ ਛਿੜਕਣਾ ਊਰਜਾ ਦਾ ਸ਼ੁੱਧੀਕਰਨ ਕਰਦਾ ਹੈ। ਸਵੇਰ ਦੇ ਸਮੇਂ ਸਾਫ਼ ਪਾਣੀ ਆਪਣੀ ਚੂਲੀ ਵਿੱਚ ਲਓ ਤੇ ਮੁੱਖ ਦਰਵਾਜ਼ੇ ਤੇ ਘੜੀ ਦੀ ਦਿਸ਼ਾ ਵਿੱਚ ਘੁਮਾਉਂਦੇ ਹੋਏ ਛਿੜਕੋ। ਪਾਣੀ ਦਰਵਾਜ਼ੇ ਦੇ ਉੱਪਰ ਤੋਂ ਹੇਠਾਂ ਵੱਲ ਲਿਜਾ ਕੇ ਜ਼ਮੀਨ ਤੇ ਡੇਗ ਦਿਓ। ਇਸ ਦੇ ਨਾਲ ਹੀ ਦਰਵਾਜ਼ੇ ਦੇ ਦੋਨੋਂ ਪਾਸੇ ਪਾਣੀ ਛਿੜਕੋ ਤੇ ਇਸ ਨੂੰ ਸੁੱਕਣ ਦਿਓ। ਇਹ ਸ਼ੁੱਧੀਕਰਨ ਪ੍ਰਕਿਰਿਆ ਸ਼ਾਂਤੀ ਤੇ ਖੁਸ਼ਹਾਲੀ ਲਈ ਅਨੁਕੂਲ ਮਾਹੌਲ ਬਣਾਉਂਦੀ ਹੈ। ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣੇ ਘਰ ਦੇ ਬਾਹਰ ਰੋਜ਼ ਕਪੂਰ ਦੇ ਪਾਣੀ ਦਾ ਛਿੜਕਾਵ ਕਰੋ, ਜਿਸ ਨਾਲ ਸਕਾਰਾਤਮਕ ਊਰਜਾ ਦਾ ਆਗਮਨ ਹੋ ਸਕੇ। ਮੰਨਿਆ ਜਾਂਦਾ ਹੈ ਕਿ ਅਸ਼ੁਭ ਗ੍ਰਹਾਂ ਦੇ ਮਾੜੇ ਪ੍ਰਭਾਵਾਂ ਨੂੰ ਘੱਟ ਕਰਨ ਤੇ ਤਰੱਕੀ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨ ਲਈ ਘਰ ਦੇ ਮੁੱਖ ਦਰਵਾਜ਼ੇ ਤੇ ਕਪੂਰ ਦਾ ਪਾਣੀ ਛਿੜਕਣਾ ਬਹੁਤ ਪ੍ਰਭਾਵੀ ਮੰਨਿਆ ਜਾਂਦਾ ਹੈ। ਕਪੂਰ ਹਿੰਦੂ ਅਨੁਸ਼ਠਾਨਾਂ ਵਿੱਚ ਇੱਕ ਪਵਿੱਤਰ ਸਮੱਗਰੀ ਮੰਨੀ ਜਾਂਦੀ ਹੈ, ਜਿਸ ਨੂੰ ਅਕਸਰ ਪੂਜਾ ਦੌਰਾਨ ਇਸਤੇਮਾਲ ਕੀਤਾ ਜਾਂਦਾ ਹੈ। ਘਰ ਦੇ ਮੁੱਖ ਦਰਵਾਜ਼ੇ ਤੇ ਕਪੂਰ ਦਾ ਪਾਣੀ ਛਿੜਕਣ ਨਾਲ ਘਰ ਵਿੱਚ ਦੇਵਤਿਆਂ ਦਾ ਆਸ਼ੀਰਵਾਦ ਆਉਂਦਾ ਹੈ, ਜਿਸ ਨਾਲ ਸ਼ੁਭ ਗ੍ਰਹਿਾਂ ਦੀ ਊਰਜਾ ਮਿਲਦੀ ਹੈ ਤੇ ਦੇਵੀ ਸ਼ਕਤੀ ਦੇ ਨਾਲ ਅਧਿਆਤਮਿਕ ਸੰਬੰਧਾਂ 'ਚ ਵੀ ਵਾਧਾ ਹੁੰਦਾ ਹੈ, ਜਿਸ ਨਾਲ ਤੁਹਾਨੂੰ ਮਾਰਗਦਰਸ਼ਨ ਤੇ ਸੁਰੱਖਿਆ ਮਿਲਦੀ ਹੈ। ਜੇਕਰ ਤੁਸੀਂ ਨਿਯਮਿਤ ਰੂਪ ਨਾਲ ਕਪੂਰ ਦਾ ਪਾਣੀ ਘਰ ਦੇ ਮੇਨ ਦਰਵਾਜ਼ੇ ਤੇ ਛਿੜਕਦੇ ਹੋ ਤਾਂ ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਬਣੀ ਰਹਿੰਦੀ ਹੈ। ਇਸ ਤੋਂ ਇਲਾਵਾ ਕਪੂਰ ਦੀ ਸੁਗੰਧ ਮਨ ਦਾ ਸ਼ੁੱਧੀਕਰਨ ਕਰਦੀ ਹੈ ਤੇ ਸਕਾਰਾਤਮਕਤਾ ਨੂੰ ਵਧਾਉਂਦੀ ਹੈ। ਦੋਸਤੋ, ਇਹ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਨੂੰ ਆਪਣੀ ਆਸਥਾ ਦੇ ਆਧਾਰ ਤੇ ਹੀ ਅਜ਼ਮਾਓ। ਇਸ ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਮਾਤਰ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ।
ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।